ਚੱਲ ਵੀ ਗੋਗੀ, ਬੈਟਰੀ ਹੋ ਗਈ ਚਾਰਜ ਪੂਰੀ, ਮਾਰਦੀ ਆ ਪੜਾਕੇ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, 3-4 ਦਿਨ ਹੋ ਗਏ ਥੋੜ੍ਹੇ ਜਿਹੇ ਕੁ ਉਲਝ ਗਏ ਤੇ ਕੰਮ ਕਾਰਾਂ 'ਚ ਜ਼ਿਆਦਾ ਬਿਜ਼ੀ ਤੇ ਆਉਣ ਜਾਣ ਥੋੜ੍ਹਾ ਜਿਹਾ ਜ਼ਿਆਦਾ ਵਧਿਆ ਪਤਾ। ਤੇ ਰਹਿ ਵੀ ਉੱਤੋਂ ਮੈਂ ਇਕੱਲਾ ਗਿਆ ਤਾਂ ਘਰੇ। ਗੋਗੀ ਬਾਈ ਇਹ ਜਿਹੜਾ ਸੋਲੀ ਗਿਆ ਪਤਾ, ਤਕਰੀਬਨ 2-3 ਦਿਨ ਲਾਇਆ ਇਹ ਉੱਥੇ ਟਰਾਲੀ ਦੇ ਕੋਲ, ਕਿਉਂਕਿ ਥੋੜ੍ਹੇ ਬਹੁਤੇ ਜਿਹੜੇ ਕੰਮ ਹੈ ਆਪਾਂ ਨੇ ਜਿਹੜੇ ਐਕਸਟਰਾ ਕਰਾਉਣੇ ਟਰਾਲੀ 'ਚ, ਉਹਦੇ ਕਰਕੇ ਇਹ ਉੱਥੇ ਹੀ ਰਿਹਾ। ਤੇ ਚਾਚਾ ਜੀ ਹੋਣੀ ਰਾਤ ਆਏ ਆ ਜੀ ਹਰਿਆਣੇ ਤੋਂ, ਅੱਜ ਉਹਨਾਂ ਨਾਲ ਵੀ ਵਾਰਤਾਲਾਪ ਕਰਾਵਾਂਗੇ। ਸੋਹਣਾ ਕੰਮ ਕਰਿਆ ਉਹ, ਪਰ ਵੱਢਿਆ ਵਾ ਕਹਿੰਦੇ, ਵੱਢਿਆ ਜਿੰਨਾ ਵੀ ਝੋਨਾ ਕਹਿੰਦੇ ਅਸੀਂ ਨੇ ਗਿਰਿਆ ਵੀ ਵੱਢਿਆ। ਤੇ ਕਿਵੇਂ ਰਿਪੋਰਟਾਂ ਸਾਰੀਆਂ ਉਹ ਦੱਸਾਂਗੇ ਆਪਾਂ। ਤੇ ਆ ਬੈਟਰੀ ਲਾਈ ਤੀ ਗੋਗੀ, ਲੈ ਪਾ ਹੱਥ ਇਹਨੂੰ, ਚਾਰਜ ਲਾਈ ਤੀ ਰਾਤ। ਗੋਗੀ, ਹੈ ਤਾਂ ਚਾਰਜ ਤੀ ਇਹ, ਪਰ ਐਂ ਤਾਂ ਵੀ ਕਹਿੰਦੇ ਵੀ ਜਿਵੇਂ ਡੈਕ ਡੁੱਕ ਕਰਕੇ ਵੀ ਥੋੜ੍ਹੀ ਜਿਹੀ ਕਿ ਜ਼ਿਆਦਾ ਲੋਡ ਜਿਹਾ ਨਾ ਰਹੇ। ਤੇ ਆਪਾਂ ਨੇ ਇਹ ਚਾਰਜ ਕਰ ਲਈ।
ਚਾਰਜ ਵਧੀਆ ਕਰੇ।
ਐਕਸਾਈਡ ਦੀ ਬੈਟਰੀ ਆ ਟਰੈਕਟਰ ਤੇ। ਬਾਕੀ ਆਪਣੇ ਠੀਕ ਚੱਲ ਰਿਹਾ ਉਹ ਵੀ। ਹੁੰਦੀ ਤਾਂ ਸਟਾਰਟ ਇਹ ਵੀ ਠੀਕ ਤੀ, ਕਰਦੀ ਤਾਂ ਇਹ ਵੀ ਠੀਕ ਤੀ, ਪਰ ਐਂ ਵੀ ਇੱਕ ਵਾਰ ਕਰੰਟ ਜਿਹਾ ਪੂਰਾ ਕਰ ਦਿੰਦੀ ਹੈ। ਤੇ ਜਿਵੇਂ ਸਿਆਲ ਦੇ ਵਿੱਚ ਅੱਗੇ ਜਾ ਕੇ ਜਦ
ਹੁਣ ਫਿਰ ਸੀਜ਼ਨ ਵੀ ਦੂਆ ਆ ਰਿਹਾ ਮੂਹਰੇ ਗੜਗੜੀਏ ਵਾਲਾ।
ਹਾਂ, ਠੰਡ ਕਰਕੇ। ਲੈ ਛੱਡ ਦੇ। ਹਾਂ, ਜਿਵੇਂ ਆਇਆ ਨਾ ਸਿਆਲ ਦੇ ਵਿੱਚ, ਫਿਰ ਕਈ ਵਾਰ ਬੈਟਰੀ ਜ਼ਿਆਦਾ ਜ਼ੋਰ ਲੈ ਲੈਂਦੀ ਹੈ, ਕਈ ਵਾਰ ਕਰਦੀ ਨਹੀਂ ਸੱਜਰੇ ਸੱਜਰੇ ਸਟਾਰਟ, ਫਿਰ ਔਖਾ ਜਿਹਾ ਲੱਗਦਾ ਹੈ। ਨਹੀਂ ਲੈ। ਇੱਕ ਆਹ ਬੜੀ ਸੋਹਣੀ ਆਈ ਵੀ ਗੋਗੀ, ਇਹਦੀ ਆਹ ਇੱਧਰਲੀ ਸਾਈਡ ਵਾਲੀ।
ਆਹਾ।
ਆਹ ਇਹ ਨਾ ਜਿਹੜੀ
ਖੋਲ੍ਹ ਕੇ ਜਦੀ ਲੱਗ ਜਾਂਦੀ ਹੈ।
ਆ ਮਤਲਬ ਇਦਾਂ ਆਪਣਾ ਲਾ ਇਹਨੂੰ, ਆਹ ਚੀਜ਼ ਇੱਥੇ ਫਿੱਟ ਕਰੀ, ਉਸ ਤੋਂ ਬਾਅਦ ਆਹ ਜਿਹੜੀ ਪਿੰਚੜੀ ਇਹਦੀ ਦੱਬ ਦੋ, ਆਹ ਇਹਨੂੰ ਕੁੱਟ ਲੈਂਦੇ।
ਆਹ ਜਿਹੜੀ ਲਾ ਦੇ। ਕੁੱਟ ਲੈਂਦੇ।
ਸਿੱਧਾ ਸੋਬਰ ਕੰਮ ਮਿੰਟ ਦੋ ਚ। ਇਹਦੇ ਲਾਈਟਾਂ ਲਾਤੀਆਂ ਕਿਉਂਕਿ ਚੱਲ ਅੱਗੇ ਦੇਖ।
ਇਹਦੇ ਹੋਰ ਲਾਈਟਾਂ ਲਾਤੀਆਂ।
ਖਤਰਨਾਕ ਕੰਮ ਹੋ ਗਿਆ, ਲਾਈਟ ਬੜੀ ਤਿੱਖੀ ਹੈ ਇਹ, ਹੈਡਲਾਈਟਾਂ ਦੀ ਲੋੜ ਹੀ ਨਹੀਂ ਹੁਣ। ਠੀਕ ਹੈ, ਦੂਏ ਤੇ ਖੋਲ੍ਹ ਤੇ ਮਗਰਾੜ ਆਪਾਂ ਨੇ ਜਿਹੜੇ ਨੇ ਕਰਚੇ ਕੁਰਚੇ ਵੱਢਣੇ ਆ। ਰੈਡੀ ਪਰ ਰੈਡੀ ਹੈ ਕੰਮ ਆਪਾਂ ਨੇ ਇੱਕ ਦੋ ਦਿਨਾਂ ਤੇ ਦੋ, ਅੱਜ ਕਿੰਨੀ ਹੋ ਗਈ? 4?
4।
ਤੇ ਪਰਸੋਂ ਚੌਥੇ ਤੱਕ ਦੇਖਦੇ ਹਾਂ ਆਪਾਂ, ਸ਼ੁਰੂ ਕਰਦੇ ਹਾਂ ਕੰਮ ਜੀ।
ਅੱਜ ਕੁਝ ਖਾਸ ਵੀ ਹੈ।
ਅੱਜ ਖਾਸ ਹੈਗਾ, ਹਾਂ, ਅੱਜ 4 ਤਰੀਕ ਹੈ।
ਅੱਜ 4 ਤਰੀਕ ਜਿਹੀ ਲੱਗੀ ਜਾਂਦੀ ਹੈ ਮੈਨੂੰ। 4 ਹੈ ਅੱਜ ਫਿਰ।
ਅੱਜ 4 ਹੈ।
4 ਤਰੀਕ ਆ ਫਿਰ ਅੱਜ, ਹੈ।
ਅੱਜ 4 ਤਰੀਕ ਹੈ।
ਮੈਨੂੰ ਅੱਜ ਨਾ 4 ਤਰੀਕ ਲੱਗੀ ਜਾਂਦੀ ਅੱਜ, ਅੱਜ ਦੇ ਦਿਨ ਚ ਮੈਨੂੰ 4 ਤਰੀਕ ਲੱਗੀ ਜਾਂਦੀ।
ਭਾਈ ਗੋਗੀ ਦਾ ਹੈਗਾ ਜਨਮ ਦਿਨ।
Happy birthday.
ਜਨਮ ਦਿਨ ਦੀਆਂ ਦੋ ਵਧਾਈਆਂ ਅਸੀਂ ਦੇਤੀਆਂ। ਤੇ ਤੜਕੇ ਤੜਕੇ ਮੈਂ ਦੋ ਕੁ ਰੀਲਾਂ ਵੀ ਪਾਈਆਂ ਇਹਦੀਆਂ, ਫਨੀ ਜਿਹੀਆਂ ਪਾਈਆਂ ਨੇ। ਤੇ ਬਾਕੀ ਰੰਗਾ ਰੰਗ ਪ੍ਰੋਗਰਾਮ ਗੋਗੀ ਕਰੂਗਾ ਅੱਜ ਸ਼ਾਮ ਨੂੰ।
ਹਾਂ।
ਕਿ ਇਹਦਾ ਜਨਮ ਦਿਨ ਹੈ।
ਹਾਂ, ਹਾਂ, ਹਾਂ।
ਅੱਜ ਗੋਗੀ ਤੇ ਆ ਸਾਰਾ ਜਿੰਨਾ ਵੀ ਹੈ। ਠੀਕ ਹੈ ਗੋਗੀ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਕਹਿੰਦੇ ਜਦ ਬੜਾ ਭਾਈ ਬੈਠਾ ਹੁੰਦਾ ਨਾ, ਛੋਟਿਆਂ ਨੂੰ ਤਾਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੁੰਦੀ।
ਮੈਂ ਕਿਤੇ ਨਹੀਂ ਜਾਣਾ, ਮੈਂ ਘਰੇ ਬੈਠੂੰਗਾ, ਤੂੰ ਬਸ ਘਰੇ ਹੀ ਲੈ ਆਈਂ ਸਮਾਨ।
ਘਰੇ ਹੀ ਲੈ ਆਈਂ ਸਮਾਨ।
ਜੋ ਵੀ ਲਿਆਉਣਾ ਤਾਂ, ਠੀਕ ਹੈ ਨਾ, ਮੈਂ ਘਰੇ ਹੀ ਬੈਠੂੰਗਾ। ਤਾਂ ਕਿਹੜਾ ਟਰੈਕਟਰ ਆ ਗਿਆ?
ਹੁਣ ਜੀ ਥੋੜ੍ਹੀ ਲੱਗਦਾ ਟਰਾਲੀ ਜੇ ਸ਼ੈੱਡ 'ਚ ਖੜ੍ਹੀ ਹੋਵੇ ਹੁਣ ਬਾਹਰ।
ਟਰਾਲੀ ਉਰੇ ਆ, ਟਰੈਕਟਰ ਕੱਢਣਾ ਉਰੇ ਤੋਂ।
ਹਾਂ, ਆਹ ਤਾਂ ਕੱਢ ਦੇਣਾ ਉਰੇ।
ਕੱਢੀਏ ਇੱਥੇ ਤੇ ਯਾਰ। ਚੱਲ, ਚੱਲ ਗਿਆ ਜੀ।
ਉਹ ਸੈਂਡੀ ਵੀਰੇ ਨੇ ਤੈਨੂੰ ਵੀਡੀਓ ਭੇਜਤੀ ਸੀ ਟਰਾਲੀ ਦੀ ਬਣਾਈ ਵੀ।
ਆ ਗਈ ਤੀ ਮੇਰੇ ਕੋਲ।
ਪਾਈ ਨਹੀਂ ਫਿਰ ਹਲੇ ਉਹ?
ਹੂੰ।
ਪਾਈ ਨਹੀਂ ਹਲੇ।
ਪਾਉਂਗਾ।
ਬੰਦ ਆ ਕੇ।
ਅੱਜ ਜਨਮ ਦਿਨ ਹੈ, ਹੁਣ ਤੂੰ ਹਿਸਾਬ ਲਾ ਲਾ ਵੀ ਇਹ ਰੱਬ ਤੇ ਰੱਬ ਭਲਾ ਕਰੇ। ਨਹੀਂ, ਸਾਲ ਨਹੀਂ ਦੱਸਣੇ, ਦੇਖ 25 ਚੋਂ 2 3 4 ਘਟਾ ਲੈ, ਰਹਿ ਗਏ 21, 21 ਤੇ ਅੱਧਾ ਜੋੜ ਦੇ ਵਿੱਚ 21.5 ਚੋਂ ਡੇਢ ਘਟਾ ਦੇ 20.5, ਕਿੰਨੇ ਦਾ ਹੋ ਗਿਆ ਗੋਗੀ?
25 25 50 2 52 ਤੇ 3। ਲੈ ਆ ਪਾ ਕੱਢ। ਮੈਂ ਹੋ ਗਿਆ ਚੁੱਪ।
ਬਸ ਲਾਗੇ ਤਾਗੇ ਜਿਹੀ ਐ, ਲਾਗੇ ਤਾਗੇ ਜਿਹੀ ਐ।
ਮੈਂ ਲਾਗੇ ਤਾਗੇ ਜੀ। ਵਿੱਚ ਚਾਰ ਜੋੜਦੇ।
ਵਿੱਚ ਚਾਰ ਜੋੜਦੀ ਐ?
ਹਾਂ।
ਨਹੀਂ, ਚਾਰ ਜੋੜੇ ਤਾਂ ਅੱਜ 24 25 ਨੂੰ ਢੁਕੂਗਾ ਕੰਮ।
ਫਿਰ ਇੰਨੇ ਕੁ ਦਾ ਤਾਂ ਹੋ ਗਿਆ।
ਅੱਛਾ, ਇੰਨੇ ਜੋੜਦੀ ਵਿੱਚ, ਠੀਕ ਹੈ।
ਹੂੰ।
ਤੇ ਬਾਕੀ ਬਾਈ ਅੱਜ ਸਾਫ ਸਫਾਈ ਚੱਲ ਰਿਹਾ ਧਿਆਨ। ਹੁਣ ਤੂੜੀ ਤਾਰਨੀ ਅਸੀਂ ਨੇ, ਉਹ ਟਰਾਲੀ ਕੱਢਣੀ ਪਿੱਛੇ ਤੇ ਇੱਕ ਟਰਾਲੀ, ਉਹਦੀਆਂ ਪੰਡਾਂ ਭਰ ਕੇ ਰੱਖਣੀਆਂ ਸੀ। ਕਟਰ ਕੁੱਟਰ ਸਾਰਾ ਰੈਡੀ ਕਰਤਾ, ਟਰਾਲੀ ਕੱਢਤੀ ਬਾਹਰ ਅੰਦਰੋਂ ਵੱਡੀ।
ਉਹ ਤਾਇਆ ਜੀ ਕਿੱਦਣ ਦਾ ਕਹੀ ਜਾਂਦਾ ਮੈਂ ਵਿਹਲਾ, ਮੈਂ ਵਿਹਲਾ, ਮੈਂ ਤੇ ਤੂੜੀ ਧਰਵਾ ਲਓ।
ਲਾਣਾ ਤਰਵਾਉਂਦੇ ਆ, ਕੋਈ ਨਹੀਂ, ਕੰਮ ਸਾਰਿਆਂ ਨੂੰ ਮਿਲੂਗਾ। ਆ ਹੁਣ ਅਸੀਂ ਨੇ ਸਪਰੇਅ ਨੂੰ ਵੀ ਲੱਗਣਾ ਅਸੀਂ ਨੇ, ਤੇ ਤੇਲੇ ਦਾ ਅਟੈਕ ਬਹੁਤ ਹੋ ਗਿਆ। ਗੋਗੀ, ਤੇਲੇ ਬਾਰੇ ਕੀ ਕਹਿਣਾ ਚਾਹੂੰਗਾ?
ਬਾਅਦ ਚੋਂ ਕਹਿੰਦੇ ਆ, ਖੜ ਜਾ ਹਲੇ ਹੁੱਕ ਚੱਕੀ।
ਤੇਲੇ ਨੂੰ ਸਾਂਭੇਗਾ ਫਿਰ? ਉੱਪਰ ਚੱਕੋ, ਹੋਰ ਉੱਪਰ ਚੱਕ ਲੈਣਾ ਕਿ ਠੀਕ
ਹੁੱਕ ਚੱਕੀ। ਉਹਦਾ ਦਵਾਈ।
ਆ ਜਾ।
ਆ ਕਿਹਦਾ ਲਿਆਂਦਾ ਹੁਣ?
ਇਹ ਵੀ ਲਿਆਂਦਾ ਅੱਜ ਸੌਦਾ, ਇਹ ਹੈ ਆਪਣੇ ਉਹਦਾ ਕੈਨੇਡਾ ਵਾਲੇ ਦਾ, ਸਿਮੀ ਉਹਨਾਂ ਦਾ ਲਿਆਂਦਾ BULLET। ਇਹਦੀ ਪੋਸਟ ਪਾਈ ਤੀ ਆਪਾਂ ਨੇ ਇੰਸਟਾਗ੍ਰਾਮ ਤੇ ਲਾਈ ਤੀ, ਨਹੀਂ ਫੇਸਬੁੱਕ ਤੇ ਸੌਰੀ, ਆਪਾਂ ਨੇ ਵੀ BULLET ਵਿਕਾਊ ਹੈ ਜੀ, ਸਿਰਫ ਫੋਟੋ ਸ਼ੇਅਰ ਕਰੀਆਂ ਦੀਆਂ।
ਹੂੰ।
ਸੁਥਰਾ BULLET ਹੈ ਜੀ। ਆ ਹੁਣ ਲੈ ਕੇ ਆਇਆ, ਮੈਨੂੰ ਕਹਿੰਦਾ ਵੇਚ ਇਹਨੂੰ ਜਿਵੇਂ ਮਰਜ਼ੀ ਕਰ, ਕਹਿੰਦਾ ਵੀ ਮੈਂ ਮਤਲਬ ਖੜੀ ਹੈ ਚੀਜ਼, ਕਹਿੰਦਾ ਪਈ ਪਈ ਖਰਾਬ ਹੀ ਹੁੰਦੀ ਹੈ। ਮੈਂ ਜਾ ਕੇ ਲਿਆਇਆ, ਮੈਂ ਕਿਹਾ ਚੱਲ ਕੋਈ ਨਹੀਂ, ਹਵਾ ਹੁਵਾ ਭਰ ਕੇ ਆਪਾਂ ਇਹਨੂੰ ਚੱਲਦਾ ਕਰਦੇ ਆਂ। ਤੇ ਨੰਬਰ ਗੋਗੀ ਤੇਰਾ ਪਾ ਦਾਂ?
ਪਾ ਦੇ।
ਨੰਬਰ ਗੋਗੀ ਦਾ ਪਾ ਦਿੰਦੇ ਆ ਬਈ, ਰੇਟ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ, ਮੋਟਾ ਮੋਟਾ ਜਿਹਾ ਆਪਾਂ ਦੱਸ ਦਿੰਦੇ ਆ। ਇਹਦਾ ਮੀਟਰ ਦਿਖਾ ਦਿਆ ਸੀ, ਆ ਜਾਓ ਉਰੇ ਨੂੰ। ਸਾਰਾ ਰੀਜਨਲ ਚੱਲਿਆ ਵਾ ਇਹ ਚੱਲਿਆ ਵਾ ਵੀ 15,000 ਹੈ ਇਹ।
ਇਹ ਚੱਲਿਆ ਹੀ ਨਹੀਂ ਕੁਛ, ਇਹ ਤਾਂ ਚੱਲਿਆ ਹੀ ਨਹੀਂ ਕੁਛ।
ਉਸ ਤੋਂ ਬਾਅਦ ਟਾਇਰ ਦਿਖਾ ਦਿਆ ਜੀ, ਪਿਛਲਾ ਟਾਇਰ ਬਿਲਕੁਲ ਨਵਾਂ ਅਪੋਲੋ ਦਾ, ਪਵਾ ਕੇ ਮਤਲਬ ਖੜਾਇਆ ਬਈ, ਤਾਂ ਹਲੇ ਸਮਝੋ ਚਲਾਇਆ ਤਾਂ ਕੁਝ ਹੈ ਉਹ ਨਹੀਂ, ਅਪੋਲੋ ਕੰਪਨੀ ਦਾ।
ਪਿਛਲਾ ਤਾਂ ਟਾਇਰ ਬਿਲਕੁਲ ਹੀ ਨਵਾਂ ਹੈ।
ਉਹ ਤੋਂ ਬਾਅਦ ਗੋਗੀ ਸਟਾਰਟ ਦਿਖਾ ਦੇ ਕਰਕੇ, ਸਲੈਂਸਰ ਵੀ ਦੂਆ ਪਿਆ ਵਾ ਇਹਨੂੰ, ਜਿਹੜੀ ਦੀ ਆਵਾਜ਼ ਕੁਝ ਨਹੀਂ ਹੈ ਹਲੇ, ਪਰ ਧੋਣੇ ਵਾਲਾ ਹਲੇ ਲਿਆਂਦਾ ਕੱਢ ਕੇ ਉੱਥੇ ਤੇ ਦੇਖ ਤੈਨੂੰ ਐਵੇਂ ਕਹਾ ਹਵਾ ਉਹ ਟਾਇਰ ਤੋਂ ਖਾਲੀ ਪਏ ਆ ਇਹਦੇ।
ਰੀਜਨਲ ਸਲੈਂਸਰ ਆ, ਮਹਿੰਗਾ ਹੀ ਆ।
ਹੁਣ।
ਭਰ ਦੋ ਇਹਦੇ ਵਿੱਚ ਹਵਾ ਹੁਵਾ ਭਰੋ।
ਹੁਣ ਜਣੀ ਇਹਦੇ ਚ ਹਵਾ ਹੁਵਾ ਭਰਦੇ ਆ, ਟਾਇਰ 'ਚ ਹਵਾ ਵੀ ਘੱਟ, ਆਵਾਜ਼ ਬੂਝ ਨਹੀਂ ਹੈ ਇਹਦੀ ਜਮਾ ਵੀ।
ਹੂੰ।
ਅੱਜ ਸਲੈਂਸਰ ਦੂਆ ਪਿਆ ਵਾ ਇਹਦੇ।
ਇਹਦਾ ਸਲੈਂਸਰ ਯਾਰ ਇਹ ਦੂਆ ਹੀ ਵਧੀਆ ਲੱਗਦਾ।
BULLET ਦਾ ਹੈ ਵੀ ਰੀਜਨਲ ਸਲੈਂਸਰ ਹੈ, ਪਰ ਨਾ ਹਲੇ ਥੋੜੀ ਜਿਹੀ ਸੰਭਾਲ ਜੀ ਭਾਲਦਾ, ਜਿਵੇਂ BULLET ਤੇ ਮਤਲਬ ਧੁਆਈ ਜੀ ਹੋਵੇ ਤੇ ਦੇਖੀਏ ਇਹਦੀ ਫਿਰ ਗੱਲਬਾਤ ਬਣਦੀ।
ਇਹਦੀ ਸਰਵਿਸ ਸੁਰਵਿਸ ਹੋਣ ਵਾਲੀ ਆ।
ਹਾਂ ਹਾਂ ਹਾਂ। ਅੱਛਾ, ਨੰਬਰ ਫਤਿਹਗੜ੍ਹ ਸਾਹਿਬ ਦਾ ਇਹ PB 23 number ਹੈ। ਬਾਕੀ ਬਾਈ ਰੇਟ ਸੰਬੰਧੀ ਜਾਣਕਾਰੀ ਜਿਹੜੀ ਉਹ ਗੋਗੀ ਬਾਈ ਦੇ ਦੂਗਾ ਸਾਰੀ ਜਿੰਨੀ ਵੀ ਹੈ। ਗੋਗੀ ਭਰਦੇ ਹਵਾ ਮੁੱਲੇ ਟਾਇਰ 'ਚ, ਬਸ ਹਿਸਾਬ ਦੇ ਨਾਲ ਭਰਦੀ, ਜ਼ਿਆਦਾ ਵੀ ਨਾ।
ਲੈ ਆ ਫੜ, ਇਹਦੇ ਨਾਲ ਚੈੱਕ ਕਰ ਲੈ। ਸਿਰ ਤੋਂ ਨਾ ਫੜੀ ਇਹਨੂੰ, ਹਾਂ ਇੱਧਰ ਤੋਂ ਫੜ। ਕਿੰਨੀ ਹੋ ਗਈ? 35, 35, 35, 40 ਕੁ ਕਰ ਦੇ, ਜ਼ਿਆਦਾ ਨਾ। ਲਓ ਭਾਈ, ਲਾਈਟਾਂ ਲੂਟਾਂ ਸਾਰੀਆਂ ਹੀ ਚੱਲਦੀਆਂ ਦੇਖੋ, ਠੀਕ ਹੈ। ਇਹ ਵੀ ਟਾਇਰ ਇਹਦਾ ਹੁਣੀ ਚੇਂਜ ਕਰਾਇਆ, ਕਿਉਂਕਿ ਪਹਿਲਾਂ ਦੀ ਮੈਨੂੰ ਪਹਿਲਾਂ ਦੀ ਲੱਗਦਾ ਹੈ ਨਾ। ਕਿੰਨੀ ਹੋ ਗਈ ਇਹਦੇ ਚ? ਬਸ ਜ਼ਿਆਦਾ ਵੀ ਨਾ ਕਰਦੀ। ਕਿੰਨੀ ਕਰਤੀ? ਵਾਧੂ ਆ, ਵਾਧੂ ਆ। ਲਓ ਜੀ ਮਿੱਤਰੋ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ?
ਠੀਕ ਠਾਕ ਰਾਜੇ?
ਐਨ ਵਧੀਆ ਬਾਈ।
ਰਾਜਾ ਬੇਟਾ ਕਹਿੰਦੇ ਹਰਿਆਣਾ ਲੈ ਆਇਆ ਸੀਜ਼ਨ, ਕਹਿੰਦਾ ਤਾਂ ਮੈਂ ਚੱਲ ਚਾਹੇ ਦੋ ਹੈ ਸੋਨੀ, ਚਾਹੇ ਮਸ਼ੀਨੇ ਛੱਡ ਕੇ ਆਇਆ।
ਲੋ ਹਰਿਆਣਾ 2 ਦਿਨ ਤਾਂ ਲਾ ਕੇ ਆਇਆ।
ਤਾਂ ਪਿਛਲੀ ਵਾਰ ਮੈਂ ਮਸ਼ੀਨ ਛੱਡ ਕੇ ਆਇਆ ਤਾਂ ਮੈਂ ਕਹਿਣ ਜੋਗਾ ਤਾਂ ਮੈਂ ਹਰਿਆਣੇ ਜਾ ਕੇ ਆਇਆ।
ਚਾਹੇ ਤੂੰ ਡੇਢ ਦਿਨ ਲਾ ਕੇ ਆਇਆ।
ਅੱਜ ਵੀ ਡੇਢ ਦਿਨ ਲਾ ਕੇ ਅਸੀਂ।
ਤੇ ਆਹ ਮਸ਼ੀਨ ਆਈ ਹੈ ਜੀ ਆਪਣੀ ਹਰਿਆਣੇ ਤੋਂ, ਤੇ ਟਾਇਰਾਂ ਦੀ ਕੰਡੀਸ਼ਨ ਫੁੱਲ, ਗਾਰੇ ਨਾਲ ਲੱਥ ਪੱਥ। ਤੇ ਇੱਥੋਂ ਪਤਾ ਲੱਗਦਾ ਵੀ ਹਾਂ ਮਸ਼ੀਨ ਪੂਰਾ ਗਾਰੇ 'ਚ ਯੁੱਧ ਕਰਕੇ ਆਈ ਹੈ, ਕਿਉਂਕਿ ਬਾਰਿਸ਼ ਉੱਥੇ ਵੀ ਹੋ ਗਈ ਤੀ। ਤੇ 8-10 ਕਿੱਲੇ ਰਹਿ ਗਏ, ਉਹ ਛੱਡ ਕੇ ਆਏ ਆ ਜਿਨ੍ਹਾਂ ਦੇ ਵਿੱਚ ਬਹੁਤਾ ਜ਼ਿਆਦਾ ਪਾਣੀ ਤੇ ਬੱਲਾ ਬੱਲਾ ਬੱਲਾ। ਤੇ ਬਾਕੀ ਮਸ਼ੀਨ ਆਪਣੀ ਆਈ ਹੈ ਲਾਡੂਏ ਤੋਂ ਇਹ, ਤੇ ਇਹਨੇ ਪਰਸੋਂ ਤੇ ਫੇਰ ਚੱਲਣਾ ਆਪਣੇ ਉਰੇ। ਹਲੇ ਅਸੀਂ ਇੱਕੇ ਮਸ਼ੀਨ ਚਲਾਉਣੀ ਹੈ, ਦੂਜੀ ਨਹੀਂ ਚਲਾਉਣੀ। ਤੇ ਕਿਵੇਂ ਕਰਕੇ ਸੋਨੀ ਕੰਮ ਕੁਮ ਉੱਥੇ ਕਿਵੇਂ ਤਾਂ ਬਾਈ?
ਕੰਮ ਬਾਈ ਗਿੱਲਾ ਉੱਥੇ ਤੇਰਾ ਗਿਰੀ
ਕਿੰਨਾ ਗਿੱਲਾ ਤਾਂ? ਆ ਜਾ ਉਰੇ ਨੂੰ, ਇੱਕ ਮਿੰਟ ਆ ਜਾ, ਚਲਾ ਲਈ ਸਾਰਾ ਧਾਮ ਜਾਮ ਕਰ ਲਈ।
ਚੱਲ ਬਸ ਮੈਂ ਨਾਲ ਲੱਗਦਾ।
ਕਿਵੇਂ ਤੀ ਕੰਡੀਸ਼ਨ ਉੱਥੇ ਝੋਨੇ ਦੀ?
ਕੰਡੀਸ਼ਨ ਬਸ ਐਂ ਦੇ ਲਾ ਵੀ ਤੂੰ ਐਂ ਦਿਖਾ ਦੇ ਵੀ ਕਹਿਣ ਨੂੰ ਵੀ ਕਿਹੜਾ ਬੂਝਾ ਖੜਿਆ ਤਾ।
ਹਾਂ, ਗਿਰੀ ਤੇ ਹੈ,
ਗਿਰੀ ਵੀ ਹੈ ਜੀ, ਗਿਰੀ ਹੈ, ਟੋਟਲ ਗਿਰੀ ਵੀ।
ਕਮਾਲ ਹੋ ਗਈ ਸਾਲੀ। ਫਿਰ ਤਾਂ ਦਿਹਾੜੀ ਦੇ ਵਿੱਚ ਸੋਨੀ ਗਿਰੇ ਵੇ ਤਾਂ ਮਸੋਂ ਹੀ 3, 4, 5 ਕਿੱਲੇ ਵੱਢ ਹੁੰਦੇ ਹੋਣੇ।
ਮੈਂ ਕੱਲ ਦੀ ਗੱਲ ਦੱਸਦਾ, ਮੈਂ ਉਹ ਵੱਢ ਕੇ ਹੁਣ ਰਾਤ ਲੈ ਕੇ ਆਇਆ ਮਸ਼ੀਨ।
ਹਾਂ, ਸਵੇਰੇ ਆਏ ਤੁਸੀਂ 4 ਕੁ ਵਜੇ।
10 ਵਜੇ ਮੈਂ ਲਾਈ ਤੀ।
ਹਾਂ,
ਸੁਰ ਤੇ ਹੁਣ ਕੈਮਰੇ ਸ਼ਿਵਦਾ ਗਾ ਚੈੱਕ ਕਰ ਲੈ। ਜਦ ਮੈਂ 5.5 ਕਿੱਲੇ ਵੱਢੇ ਤੇ ਸਾਰੇ ਸਵੇਰੇ 10 ਵਜੇ।
ਬੈਕ ਲੈ ਲੈ ਕੇ ਕਿ ਕਿਵੇਂ?
ਨਹੀਂ, ਪਹਿਲੇ ਲੋਚ ਚੱਲਿਆ ਬਸ, ਕੋਈ ਬੈਗ ਚ ਆਈ ਆ ਵੱਡੀ, ਇੱਕ ਬਸ ਨੂੰ ਵੀ ਚੱਕੀ ਆ, ਘੇਰੇ ਬਾਈ ਘੇਰੇ ਵੀ ਚੱਕੀ ਆ।
ਪਹਿਲੇ ਲੋਚ ਚੱਲੀ ਆ, ਮਾੜੀ ਮੋਟੀ ਜਿੰਨੀ ਕੁ ਚੱਕੀ ਹੈ। ਠੀਕ ਹੈ,
ਝੂਠ ਨਾ ਬੋਲ,
ਇਹ 5.5 ਕਿੱਲੇ ਵੱਢ ਹੋਇਆ।
ਝੂਠ ਨਾ ਬੋਲ।
ਨਹੀਂ।
ਜਿਹੜੀ ਉਹਦੇ ਵਿੱਚ ਗਿਰੀ ਤੀ ਪਾਈਪਲਾਈਨ ਚ,
ਕਾਹਦੇ? ਉਹ ਪਾਈਪ ਲਾਈਨ ਚ ਉਹਦਾ ਅੱਧਾ ਘੰਟਾ ਗਿਣੇ ਨਾ, ਉਹ ਤਾਂ ਗੱਲ ਵੱਖਰੀ ਹੈ।
ਚਲੋ ਤਾਂ ਕੋਈ ਗੱਲ ਇੰਨਾ ਕੁ ਤਾਂ ਰੋਟੀ ਰੋਟੀ ਖਾਣ ਲੱਗਿਆ ਵੀ,
ਘੰਟਾ ਖਰਾਬ, ਘੰਟਾ ਖਰਾਬ ਹੋਇਆ ਪੂਰਾ ਇੱਕ।
ਨਾ ਨਾ, ਘੰਟਾ ਨੀ, ਅੱਧਾ ਘੰਟਾ ਲੱਗਿਆ।
ਰੋਟੀ ਰੋਟੀ ਖਾਧੀ ਹੋਣੀ ਉਹ ਵੀ ਉਸੇ ਖਾਧੀ ਹੋਣੀ ਗੱਲ।
ਰੋਟੀ ਰੂਟੀ ਤਾਂ ਖਾਧੀ ਨੀ ਅਸੀਂ। ਨਾ, ਸਟੀਲ ਹੈਡ ਗੱਡੀ ਇੱਕ ਵਾਰ ਤੇਲ ਪਾ ਲਿਆ।
ਬਾਕੀ ਤੈਨੂੰ ਮੈਂ ਤੰਗੀ ਨਹੀਂ ਆਉਣ ਦਿੰਦਾ ਕੰਮ ਦੀ। ਪਰਸੋਂ ਤੇ ਤੇਰੇ ਵਾਸਤੇ ਕੰਮ ਬੁੱਕ ਪਰ ਬੁੱਕ ਹੈ।
ਕੋਈ ਨਾ ਕੰਮ, ਕੋਈ ਗੱਲ ਨਹੀਂ ਕੰਮ।
ਪਰਸੋਂ ਦਾ ਵੀ ਬੁੱਕ ਹੈ, ਚੌਥੇ ਦਾ ਵੀ ਬੁੱਕ ਹੈ।
ਕੋਈ ਨਾ, ਆਈ ਜਾਣਦੇ, ਆਈ ਜਾਣਦੇ, ਆਈ ਜਾਣਦੇ, ਕੋਈ ਚੱਕਰ ਨਹੀਂ ਤੰਗੀ ਮੈਨੂੰ।
ਠੀਕ ਹੈ, ਪਰਵਾਹ ਨਹੀਂ ਕਰਨੀ। ਵਿਆਹ ਵੀ ਜੇ ਹੁਣ ਛੱਡ ਦੇਣੇ ਆ ਜੀ, ਵਿਆਹ ਕੋਈ ਨਹੀਂ ਦੇਖਣਾ।
ਵਿਆਹ ਵੀ ਉਹਦਾ ਕਿਹਾ ਹੈ, ਵਿਆਹ ਤਾਂ ਆਉਂਦੇ ਜਾਂਦੇ ਰਹਿੰਦੇ ਆ,
ਹਾਂ, ਮੈਨੂੰ ਕੋਈ ਤੰਗੀ ਨਹੀਂ ਹੈਗੀ, ਤੂੰ ਘਬਰਾ ਨਾ।
ਵਿਆਹ ਵੀ ਸਾਲੇ ਛੱਡ ਦੇਣੇ ਆ।
ਵਿਆਹ ਤਾਂ ਆਉਂਦੇ ਜਾਂਦੇ ਰਹਿੰਦੇ ਆ।
ਹਾਂ, ਕੰਮ ਤਾਂ ਸਮਾਹੀ ਬਾਅਦ ਹੋਣਾ ਹੈ, ਵਿਆਹ ਦਾ
ਹਾਂ ਹਾਂ, ਚੱਕੀ ਬਾਈ
ਲਾਹੌਰ ਕਿਆ
ਕੀ ਹੈ।
ਲੈਟਰ ਨੂੰ ਕਰੀ ਕਹਾਂ ਬੜੇ।
ਵਿਆਹ ਤਾਂ
ਇਹਦਾ ਕੀ ਚੱਕ ਲਿਆ ਵੈਲਡਿੰਗ ਸੈੱਟ, ਹੁਣ ਕੀ ਹੋ ਗਿਆ ਇਹਨੂੰ?
ਹਾਂ।
ਕੀ ਤੰਗੀ ਇਹਦੀ?
ਮਾੜਾ ਮੋਟਾ ਟਾਂਕਾ ਟਾਲਾ ਲਾ ਦੀਏ।
ਉਹ ਤਾਂ ਉਹ ਉੱਥੇ ਨੂੰ ਪਾਰ, ਉਹ ਉੱਥੇ ਦਾ ਉਹ ਦੇਖ,
ਹਰਿਆਣੇ ਤੇ ਆਈ ਆ।
ਹੈਂ?
ਉਹ ਦੇਖ, ਉਹ ਘਸਾਤੀ ਉਹਨੂੰ ਚਾਦਰ।
ਅੱਛਾ, ਬਰਮਨ ਨੇ ਕਿ ਕਿੱਥੇ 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 ਲਾਉਣੀ ਹੈ ਬਾਈ? ਅੱਛਾ, ਆਹ ਲਾਉਣੀ ਹੈ ਉਹਦੇ ਟਾਕੀ।
ਹਰਿਆਣੇ ਤੇ ਆਈ ਆ।
ਠੀਕ ਹੈ, ਠੀਕ ਹੈ, ਠੀਕ ਹੈ। ਹਰਿਆਣੇ ਤੋਂ ਆਈ ਹੈ ਚੱਲ ਕੇ ਮਸ਼ੀਨ। ਕੋਈ ਗੱਲ ਨਹੀਂ।
ਸੀਜ਼ਨ ਲਾ ਕੇ ਆਈ ਆ।
ਝੰਡਾ ਤੁਸੀਂ ਯਾਰ ਕਾਂਗਰਸ ਵਾਲਾ ਠੋਕੀ ਫਿਰਦੇ ਹੋ ਤੁਸੀਂ।
ਓਏ ਹੋ ਯਾਰ, ਝੰਡਾ ਜਿਹਦਾ ਮਰਜ਼ੀ ਹੋਵੇ, ਪਤਾ ਕਿਆ ਹੈ, ਇਹਦਾ ਟ੍ਰੈਫਿਕ ਤੇ ਕਹਾਣੇ ਬਚਾ ਹੋਆ।
ਝੰਡਾ ਜਿਹਦਾ ਮਰਜ਼ੀ ਹੋਇਆ ਸਾਨੂੰ। ਹਾਂ, ਟ੍ਰੈਫਿਕ ਤੇ ਬਚਾਓ ਆ ਸਾਨੂੰ ਹਾਂ ਹਾਂ, ਜਿੰਨਾ ਚਿਰ
ਅੱਛਾ, ਟ੍ਰੈਫਿਕ ਤੇ ਬਚਾਓ ਤਾਂ ਵੀ ਠੀਕ ਹੈ, ਝੰਡਾ ਜਿਹੜਾ ਮਿਲ ਗਿਆ ਉਹੀ ਕੱਟਤਾ।
ਹਰਿਆਣੇ ਚ ਰਹੇ ਆ, ਕਿਸੇ ਨੇ ਰੋਕਿਆ ਨਹੀਂ ਝੰਡਾ ਦੇਖ ਕੇ। ਪੰਜਾਬ ਚ ਆ ਗਿਆ ਅਸੀਂ ਆਪਣਾ ਉਹਦੇ ਕੰਮ ਲੈ ਲਿਆ ਵੀ ਪਿੱਛੇ ਦੇਖਿਆ ਬਟਰਾ ਦਿਖਦਾ।
ਨਾ ਨਾ, ਠੀਕ ਹੈ, ਠੀਕ ਹੈ, ਵਧੀਆ ਰਿਹਾ।
ਬਹੁਤ ਵਧੀਆ।
ਕਰਾਚੀ ਦੀ ਤੰਗੀ ਤਾਂ ਨਹੀਂ ਕੋਈ ਆਈ?
ਨਾ ਨਾ ਨਾ।
ਝੰਡੇ ਡੰਡਾ, ਝੰਡੇ ਡੰਡਾ ਕੱਟਤਾ ਫਿਰ ਹੈ।
ਅੱਛਾ, ਇੱਕ ਗੱਲ ਆ, ਉਧਰ ਸਾਰੇ ਆਪਣੇ ਵਰਗੇ ਲੋਕ ਆ,
ਕੋਈ ਫਰਕ ਨਹੀਂ ਹੈ।
ਮਤਲਬ ਉਹ ਮੈਂ ਸਮਝਿਆ ਨਹੀਂ, ਮਤਲਬ ਕਿਵੇਂ
ਮਤਲਬ ਕਿ ਆਪਣੇ ਵਰਗੀ ਪਬਲਿਕ ਉਧਰ ਵੀ ਹਰਿਆਣੇ ਚ ਵੀ ਆ।
ਵੀ ਫਰਕ ਲੱਗਦਾ ਤਾਂ ਤੈਨੂੰ?
ਹਾਂ ਹਾਂ ਹਾਂ, ਉਧਰ ਕੋਈ ਫਰਕ ਨਹੀਂ ਹੈਗਾ, ਤੂੰ ਕਹੂੰਗਾ ਵੀ ਆ ਹਰਿਆਣੇ ਹਾਂ।
ਪੁੰਛਾਂ ਪਾਂਛਾਂ ਤਾਂ ਨਹੀਂ ਹੈ?
ਬਾਕੀ ਕੇਲੇ ਕੂਲੇ।
ਪੁੰਛਾਂ।
ਹਾਂ, ਕੇਲੇ ਵੀ ਆਪਣੇ ਵਾਂਗ ਮਿਲਦੇ ਆ, ਸੇਬ ਵੀ ਰੇਹੜੀਆਂ ਪਰ ਉੱਥੇ ਸੇਬ ਸਾਰਾ ਉਹ ਸਿਸਟਮ ਆ ਸਾਰਾ।
ਅੱਛਾ, ਕੌਮਾ ਜਿਹੜੀ ਕੌਮ ਹੈ ਆਪਣੀ
ਹਾਂ ਹਾਂ, ਉਹ ਵੀ ਕੋਮਾ, ਹਾਂ, ਉਹ ਵਾਧੂ ਆ।
ਉਹ ਵਾਧੂ ਆ।
ਆ ਲੈ
ਡੱਬੀ ਉੱਪਰ ਕਰਨੀ ਪੈਣੀ ਹੈ,
ਇਹ ਹੁਣ ਮੈਂ ਕਿਵੇਂ ਲਾਵਾਂ?
ਡੱਬੀ ਦੂਈ ਚੱਕ ਲੈ ਮਾੜੀ ਜੀ।
ਇਹ ਨਹੀਂ ਲੱਗਣੀ ਹੈਗੀ। ਹਾਂ ਚਲੋ ਬਾਈ, ਬਾਕੀ ਖੈਰ ਮਾੜੀ ਮੋਟੀ ਹੁਣ ਮੁਰੰਮਤ ਕਰ ਲੈਣੀ ਹੈ ਸੋਨੀ ਬਾਈ ਨੇ।
ਦੂਜੀ ਡੱਬੀ ਲੈ ਚੱਕ ਕੇ ਚੱਕ ਲੈ ਪਰਾਂ ਤੇ।
ਤੇ ਹੋਰ ਤਾਂ ਨਹੀਂ ਕੋਈ ਬ੍ਰੇਕਡਾਊਨ ਆਈ?
ਨਾ।
ਠੀਕ ਚੱਲਿਆ ਜਾਣੀ ਕੰਮ ਹਨਾ। ਗਿਰੀਆਂ ਐਤਕੀ ਮੀਂਹ ਕਰਕੇ ਬਹੁਤ ਨੁਕਸਾਨ ਲਿਆ ਨਾ।
ਆਪਾਂ ਬੈਲਟ ਬਦਲਣੀ ਕੱਲ ਨੂੰ, ਪਰਸੋਂ ਨੂੰ ਜਦੋਂ ਜਾਊਂਗਾ।
ਕਿਹੜੀ? ਆਹ ਚੱਲਣ ਦੇ ਨੂੰ ਜੀ। ਹੈਂ, ਉਹ ਤਾਂ ਪਾਤੀ ਦੀ ਇੱਕ ਸਪੇਅਰ ਪਈ, ਉਹ ਮੋੜ ਦਾਂਗੇ, ਉਹ ਨਵੀਂ ਪਾ ਦਾਂਗੇ।
ਬਲੋਰ ਵਾਲੀ ਬਾਈ ਦੀ ਬੈਲਟ ਉਦਣ ਫਿਰ। ਅੱਛਾ
ਵੈਸੇ ਲੰਬੀ ਹੈ 120।
ਚੱਲ ਕੋਈ ਨਾ, ਇੰਨਾ ਕੁ ਤਾਂ ਆਈਟਮ ਚਾਹੀਦਾ ਫਿਰ, ਠੀਕ ਹੈ।
ਹਾਂ,
ਕੁਛ ਨਹੀਂ ਹੁੰਦਾ ਸੋਨੀ, ਚੱਲਣ ਦੇ।
ਇਹ ਤਾਂ ਲੰਬੀ ਦਾ ਕੀ ਤੈਨੂੰ ਰਿਕਾਰਡ ਆ?
ਜਾਂ 20 ਵਧੀ ਵੀ ਪੈ ਜਾਊਗੀ ਉਹਦੇ ਵਾਲੀ,
ਹੂੰ
ਟੈਟ ਪਊਗੀ, ਕੀ ਫਾਇਦਾ।
ਜਾਂ ਫਿਰ
ਨਾ ਨਾ, ਠੀਕ ਹੈ ਸੋਨੀ, ਆਈਡਲ ਮੜ ਜਾ, ਠੀਕ ਹੈ।
21।
ਕਾਹਨੂੰ ਫਿਰ ਬੈਰਿੰਗ ਜੇ ਬਹੁਤੇ ਖਿੱਚੇ ਰਹਿਣੇ ਆ।
ਲਿਆਊਗਾ ਡੱਬੀ। ਅੱਛਾ,
ਗਿਆ ਲੈਣ ਵਾਸਤੇ। ਚਾਹ ਪੀ ਲਾ ਜਾ ਇੰਨੇ।
ਪੂਰੀ ਠੀਕ ਆ।
ਉਰੀ ਲਿਆਵਾਂ। ਲੈ।